ਪਸ਼ੂ ਮੰਡੀ Dabwali, ਤਰੀਕ ਪੰਦਰਾਂ ਛੇ ਦੋ ਹਜ਼ਾਰ ਪੱਚੀ। ਹਰ ਐਤਵਾਰ ਨੂੰ ਪਸ਼ੂ ਮੰਡੀ Dabwali ਜਿਹੜੀ ਲੱਗਦੀ ਆ, ਹਰਿਆਣੇ ਦੇ ਵਿੱਚ ਇਹ ਮੰਡੀ ਲੱਗਦੀ ਆ ਪਸ਼ੂ ਮੰਡੀ Dabwali। ਸੋ ਦਿਖਾਵਾਂਗੇ ਵਿਕਰੀ ਵਾਲੇ ਨਗਰ ਨਾਗਾ ਜਿਹੜੇ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਜਿਹੜੇ ਵੀਰ ਨਵੇਂ ਹੋ, ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤਾਈਂ ਦੇਖ ਲਿਓ। ਆਜੋ ਫਿਰ ਦਿਖਾਉਂਦੇ ਪਸ਼ੂ। ਇੱਕੋ ਬਾਈ ਕੋਲ ਆ ਚਾਰੇ ਮੱਝਾਂ, ਬਿਲਕੁਲ ਟੌਪ ਕੁਆਲਿਟੀ ਦੀਆਂ ਮੱਝਾਂ, ਥਣਾਂ ਹਵਾਨੇ ਕੰਨੀਓ ਬਿਲਕੁਲ ਸਾਫ਼ ਤੇ ਚੰਗੀ ਬੋਡੀ ਬਣਤਰ ਦੀਆਂ। ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ, ਬਾਰੀ ਬਾਰੀ ਡਿਟੇਲ ਵੀ ਪੁੱਛਾਂਗੇ ਸਾਰੀਆਂ ਦੀ ਤੇ ਤੋਰ ਕੇ ਵੀ ਦਿਖਾ ਦਾਂਗੇ ਬਾਈ। ਚੰਗੀ ਬੋਡੀ ਬਣਤਰ ਦੀਆਂ, ਬਿਲਕੁਲ ਸਾਫ਼ ਮੱਝਾਂ ਦੇਖੋ। ਨੰਬਰ ਇੱਕ ਤੋਂ ਸਟਾਰਟ ਕਰਦੇ ਆਂ ਬਾਈ। ਆਹ ਨੰਬਰ ਇੱਕ ਵਾਲੀ ਮੱਝ ਆ ਬਾਈ ਜਿਹੜੀ, ਸੂਆ ਕਿਹੜਾ ਸੂਈ ਆ ਇਸ ਵਾਰ?
ਦੂਜਾ ਸੂਆ ਝੋਟੀ ਹੈ ਜੀ।
ਦੂਜਾ ਸੂਆ ਝੋਟੀ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਜੀ ਸੱਤ ਅੱਠ ਦਿਨ।
ਸੱਤ ਅੱਠ ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦੇਤਾ ਬਾਈ?
ਬੱਚਾ ਕੱਟਾ ਵੀ ਮਗਰ।
ਬੱਚਾ ਮਗਰ ਕੱਟਾ ਬਾਈ। ਸੱਤ ਤੋਂ ਅੱਠ ਦਿਨ ਸੂਈ ਨੂੰ ਹੋ ਗਏ ਤੇ ਹਵਾਨਾ ਹਵੂਨਾ ਚੈੱਕ ਕਰ ਲਓ, ਤੋਰ ਕੇ ਵੀ ਦਿਖਾਉਂਦੇ ਆ ਤੁਹਾਨੂੰ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ,
ਦੁੱਧ ਹੁਣ ਹੋ ਗਈ ਬਾਰਾਂ ਕਿਲੋ।
ਪੂਰਾ ਗੈਪ ਵਾਲਾ ਥਣ ਤੇ ਦੁੱਧ ਬਾਈ ਕਿੰਨਾ ਤਿਆਰ ਆ ਹਨਾ?
ਹੁਣ ਬਾਰਾਂ ਕਿਲੋ ਤਿਆਰ ਹੈ ਜੀ।
ਬਾਰਾਂ ਕਿਲੋ ਨੈਟ ਦੁੱਧ ਤਿਆਰ ਆ। ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ।
ਹਾਂਜੀ, ਹਾਂ ਹਾਂ ਧਾਰ ਧੂਰ ਬਾਹਲੀ ਨਹੀਂ ਆਏ ਭੈੜੀ ਪੋਲੀ ਜਮਾ।
ਠੀਕ ਆ, ਜਮਾ ਪੋਲੀ ਧਾਰ ਆ। ਤੇ ਲੈ ਤੋਰੀ ਬਾਈ, ਮਾੜਾ ਜਿਹਾ ਤੋਰ ਕੇ ਦਿਖਾਈ। ਲੈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਬਾਈ, ਤੋਰਾ ਦੂਰਾ ਚੈੱਕ ਕਰ ਲਿਓ। ਦੁੱਧ ਬਾਈ ਕਹਿੰਦਾ ਵੀ ਚੰਗਾ ਤਿਆਰ ਆ, ਬਾਕੀ ਦੁਬਾਰਾ ਵੀ ਪੁੱਛਾਂਗੇ ਬਾਈ ਨੂੰ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗ ਸੱਪੇ ਦੀ ਬਿਲਕੁਲ ਕੁੰਡੀ ਤੇ ਸੋਹਣੀ ਫੇਸ ਕੁਆਲਿਟੀ ਆ ਬਾਈ। ਦੇਖੋ ਐ ਲਸਕਾਈਆਂ ਪੰਜਾਂ ਬਾਈ ਨੇ, ਤੇਲ ਤੂਲ ਮਾਰੀ ਜਾਂਦਾ ਇੱਧਰ ਵੀ। ਤੇ ਮੋੜ ਲਿਆ ਬਾਈ। ਚੰਗੀ ਬੋਡੀ ਢਾਂਚੇ ਦੀ ਆ, ਕੱਦ ਵਜਨ ਦੀ ਵੀ ਚੰਗੀ ਆ ਬਾਈ। ਦੂਸਰਾ ਸੂਆ ਇਸ ਵਾਰ ਸੂਈ ਹੈ ਤੇ ਦੁੱਧ ਬਾਈ ਕਹਿੰਦਾ ਵੀ ਚੰਗਾ ਤਿਆਰ ਆ। ਭਾਅ ਭੂ ਪੁੱਛਦੇ ਆ ਬਾਈ ਨੂੰ ਵੀ ਕੀ ਭਾਅ ਭੂ ਕਰਦਾ। ਆ ਦੁੱਧ ਵਾਲੀ ਨਾੜ ਨੂੜ ਦੇਖੋ ਬਾਈ ਲੇਵੇ ਤੇ, ਐ ਨਾੜਾਂ ਨੂੜਾਂ ਬਹੁਤ ਚੰਗੀਆਂ ਲੇਵੇ ਦੀਆਂ ਤੇ ਪੂਰਾ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ। ਤੇ ਦੂਜਾ ਸੂਆ ਸੂਈ ਹੈ ਨਾ ਬਾਈ ਇਹ, ਬਾਰਾਂ ਲੀਟਰ ਦੁੱਧ ਤਿਆਰ ਕਿਹਾ।
ਹਾਂਜੀ, ਦੂਜਾ ਸੂਆ। ਦੁੱਧ ਬਾਰਾਂ ਲੀਟਰ ਜਮਾ ਤਿਆਰ ਹੈ ਜੀ, ਰੈਡੀ।
ਠੀਕ ਆ। ਤੇ ਇਹਦਾ ਭਾਅ ਬਾਈ ਫਿਰ ਵੇਚਣ ਵਾਲਾ ਮੰਗੀ ਜਿਹੇ ਜਿੰਨੇ ਮਰਜ਼ੀ ਜਾ।
ਮੁੱਲ ਇਹਦਾ ਇੱਕ ਪਚਾਸੀ, ਇੱਕ ਪਝੱਤਰ ਹੀ ਦੇ ਦਾਂਗੇ, ਬਾਕੀ ਮਾਨਦਾਨ ਕਰ ਦਾਂਗੇ।
ਠੀਕ ਆ, ਇੱਕ ਪਝੱਤਰ ਚੋਂ ਮਾਨਤਾਨ ਹੋ ਜੂ। ਫੋਨ ਨੰਬਰ ਬਾਈ ਆਪਣਾ?
ਹਾਂਜੀ ਹਾਂਜੀ। ਫੋਨ ਨੰਬਰ ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਬੱਚੇ।
ਪਚਾਨਵੇਂ ਦੋ ਪੱਚੀ।
ਆਪਣਾ ਬਾਹਰ ਦਾ ਕੰਮ ਆ ਬਾਈ।
ਹਾਂਜੀ, ਵਪਾਰ ਦਾ।
ਠੀਕ ਆ। ਤੇ ਆਹ ਦੋ ਨੰਬਰ ਵਾਲੀ ਮੱਝ ਬਾਈ,
ਹਾਂਜੀ, ਇਹ ਵੀ ਝੋਟੀ ਦੀ ਸੂਈ ਨੂੰ ਦਸ ਦਿਨ ਹੋਏ, ਅੱਠ ਦਸ ਦਿਨ।
ਸੂਆ ਕਿਹੜਾ ਸੂਈ ਆ ਬਈ ਇਸ ਵਾਰ?
ਦੂਜਾ ਸੂਆ ਇਹ ਵੀ ਹੈ।
ਦੂਜਾ ਸੂਆ ਇਸ ਵਾਰ ਸੂਈ ਆ, ਅੱਠ ਤੋਂ ਦਸ ਦਿਨ ਸੂਈ ਨੂੰ ਹੋ ਗਏ। ਬੱਚਾ ਇਹਨੇ ਕੀ ਦੇਤਾ ਬਾਈ?
ਇਹਦੇ ਮਾਰੇ ਕੱਟੀ ਹੈ ਜੀ।
ਬੱਚਾ ਇਹਦੇ ਮਗਰ ਕੱਟੀ ਆ ਬਾਈ। ਅੱਠ ਤੋਂ ਦਸ ਦਿਨ ਸੂਈ ਨੂੰ ਹੋ ਗਏ। ਫੇਸ ਕੁਆਲਿਟੀ ਦੇਖ ਲਿਓ ਅੱਗੇ ਸੋਹਣੀ ਆ। ਸਿੰਗ ਕੁੰਡਾ ਥੋੜਾ ਜਿਹਾ ਖੁੱਲਾ ਜ਼ਰੂਰ ਆ, ਪਰ ਕੁੰਡਾ ਬੋਡੀ ਮੁਤਾਬਕ ਜੱਜਦਾ ਸਿੰਗ, ਬੋਡੀ ਬਣਤਰ ਦੀ ਇਹ ਵੀ ਚੰਗੀ ਆ। ਤੇ ਲੇਵਾ ਲੂਵਾ ਦਿਖਾਉਂਦੇ ਤੁਹਾਨੂੰ ਨੇੜੇ ਤੋਂ, ਦੇਖੋ ਥਣ ਹਵਾਨਾ ਹੀ ਚੈੱਕ ਕਰ ਲਿਓ, ਬਿਲਕੁਲ ਸਾਫ਼ ਥਣ ਹਵਾਨਾ ਬਾਈ। ਚਾਰੋਂ ਥਣ ਇੱਕੋ ਜੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਤੇ ਗੈਪ ਵਾਲਾ ਥਣ ਲੱਗਿਆ ਇਹਨੂੰ ਵੀ। ਤੇ ਬਣਤਰ ਚੰਗੀ ਆ ਬਾਈ। ਦੇਖੋ ਝੋਟੀ ਦੀ ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ।
ਸੂਆ ਇਹ ਕਿਹੜਾ ਸੂਈ ਸੀ ਬਾਈ?
ਇਹ ਬਈ ਦੂਜਾ ਸੂਆ।
ਦੂਜਾ ਦੂਜਾ ਸੂਈ ਇਹ ਸੂਈ ਸੀ। ਤੇ ਦੁੱਧ ਇਹਦੇ ਥੱਲੇ ਕਿੰਨਾ ਕੁ ਤਿਆਰ ਆ ਬਾਈ ਹੁਣ?
ਤੇਰਾਂ ਚੌਦਾਂ ਕਿਲੋ ਆਣਾ।
ਤੇਰਾਂ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਵੀ ਤਿਆਰ ਆ।
ਹਾਂਜੀ।
ਦੋ ਡੰਗ ਚਾਰ ਡੰਗ ਵਾਲਾ ਤਸੱਲੀ ਕਰ ਸਕਦਾ।
ਬਾਈ ਚੋਵੇ ਆ।
ਠੀਕ ਆ। ਤੇ ਇਹਦਾ ਭਾਅ ਵੇਚਣ ਵਾਲਾ ਬਾਈ?
ਇਹ ਵੀ ਯਾਰ ਇੱਕ ਪਝੱਤਰ ਦੀ ਦੇਣੀ ਹੈ ਬਸ। ਹਾਂ।
ਇੱਕ ਪਝੱਤਰ ਦੀ। ਲੈ ਤੋਰੇਂਗਾ ਇਹਨੂੰ ਵੀ ਮਾੜੀ ਤੋਰ ਕੇ ਦਿਖਾ ਦਈਏ। ਲੈ ਤੋਰਾ ਤੂਰਾ ਇਹਦਾ ਵੀ ਕਰ ਲਓ ਚੈੱਕ ਬਾਈ, ਹਵਾਨਾ ਦੇਖ ਲਿਓ ਤੁਰਦੀ ਦਾ ਦੇਖੋ। ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ, ਮੱਥੇ ਥੋੜਾ ਜਿਹਾ ਬੱਲਾ। ਜਾਨਵਰ ਬਾਈ ਦੇ ਚਾਰ ਹੀ ਚੰਗੇ ਆ। ਇਹ ਦੋ ਤੁਹਾਨੂੰ ਦਿਖਾਤੇ ਤੇ ਤਿੰਨ ਨੰਬਰ ਤੇ ਆ ਗਈ ਇੱਧਰ ਮੱਝ, ਇਹ ਇਹ ਤੇ ਵੀ ਮਾਰ ਲੈਣੇਗਾ ਬਾਈ। ਦੇਖੋ ਲੇਵੇ ਲੂਵੇ ਦੀ ਚੈੱਕ ਕਰ ਲਓ ਪਹਿਲਾਂ ਤੁਸੀਂ, ਥਣ ਲੇਵੇ ਦੀ ਬਿਲਕੁਲ ਸਾਫ਼ ਲੈ ਤੋਰੀ ਬਾਈ। ਤੇ ਤਿੰਨ ਨੰਬਰ ਵਾਲੀ ਤੇ ਵੀ ਮਾਰ ਲਓ ਨਿਗਾਹ, ਬਾਕੀ ਤੁਰਦੀ ਨੂੰ ਚੈੱਕ ਕਰ ਲਿਓ, ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ ਇਹਨੂੰ। ਬੋਡੀ ਬਣਤਰ ਦੀ ਇਹ ਵੀ ਚੰਗੀ ਆ ਬਾਈ ਤੇ ਵੱਡੀ ਮੱਝ ਆ ਦੇਖੋ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ ਦੇਖੋ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ, ਚੰਗੇ ਕੱਦ ਵਜਨ ਵਾਲੀ ਆ ਤੇ ਲੇਵਾ ਲੂਵਾ ਬਿਲਕੁਲ ਸਾਫ਼ ਆ ਬਾਈ। ਗੈਪ ਵਾਲਾ ਥਣ ਲੱਗਿਆ ਇਹਦੇ ਵੀ, ਬਿਲਕੁਲ ਸਾਫ਼ ਥਣ ਹਵਾਨੇ ਦੀ। ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਹੀਂ ਕਰਦੇ ਆ। ਇਹ ਕਿਹੜਾ ਸੂਆ ਸੂਈ ਆ ਬਾਈ?
ਇਹ ਵੀ ਦੂਜਾ ਸੂਆ ਬਈ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹਦਾ ਤਿੰਨ ਚਾਰ ਤਿੰਨ ਕੁ ਦਿਨ ਹੋਏ ਨੇ ਬਈ ਸੂਈ ਨੂੰ।
ਤਿੰਨ ਦਿਨ ਸੂਈ ਨੂੰ। ਤੇ ਇਹਦੇ ਮਗਰ ਬੱਚਾ ਬਾਈ?
ਕੱਟਾ ਬਈ ਇਹਦੇ ਮਗਰ।
ਇਹਦੇ ਮਗਰ ਬੱਚਾ ਕੱਟਾ। ਤੇ ਤਿੰਨ ਦਿਨਾਂ ਦੀ ਸੂਈ ਥੱਲੇ ਹੁਣ ਕੀ ਗੱਲਬਾਤ ਆ ਬਾਈ ਦੁੱਧ ਦੀ, ਕਿੰਨਾ ਕੁ ਬਾਰਾਂ ਤੇਰਾਂ ਕਿਲੋ ਦੁੱਧ।
ਦੁੱਧ ਥੱਲੇ ਬਈ ਬਾਰਾਂ ਤੇਰਾਂ ਕਿਲੋ।
ਤੇ ਕਿੰਨਾ ਕੁ ਦੇ ਦੂਗੀ ਬਾਈ?
ਹਾਂ, ਬੌਲੀ ਹੋਈ। ਇਹਦਾ ਕੱਢ ਦੂ ਬਈ ਸੋਲਾਂ ਕਿਲੋ।
ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਸੋਲਾਂ ਕਿਲੋ ਦੇ ਕਰੀਬ ਜਿਹੜਾ ਦੁੱਧ ਕੱਢ ਦੂਗੀ ਤੇ ਗਿਆਰਾਂ ਬਾਰਾਂ ਲੀਟਰ ਹੁਣ ਵੀ ਤਿਆਰ ਆ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਇੱਕ ਪਚਾਸੀ ਹੈ ਜੀ, ਇੱਕ ਅੱਸੀ ਦੇਣੀ ਹੈ।
ਇੱਕ ਅੱਸੀ ਦੀ, ਮਾਨਤਾਨ ਹੋਰ ਵੀ ਹੋ ਜੂ ਤੇ ਆ ਗਈ ਚਾਰ ਨੰਬਰ ਤੇ ਬਾਈ, ਹਨਾ?
ਹਾਂ, ਹਾਂ, ਕਰਦਾ ਹੈ ਮਾਨਤਾਨ। ਗੱਭਣਾ ਹਾਂਜੀ।
ਗੱਭਣਾ ਬਾਈ। ਠੀਕ ਆ। ਲੈ ਵੀ ਆ ਚਾਰ ਨੰਬਰ ਵਾਲੀ ਗੱਭਣਾ, ਖੜੀ ਦੀ ਨਿਗਾਹ ਮਾਰ ਲਿਓ ਤੁਸੀਂ ਤੇ ਤੇ ਥੋੜਾ ਜਿਹਾ ਡਰਦੀ ਆ ਬਾਈ ਕਹਿੰਦਾ। ਸਿੰਗ ਸੱਪੇ ਦੀ ਚੈੱਕ ਕਰ ਲਿਓ, ਥੋੜਾ ਜਿਹਾ ਖੁੱਲਾ ਪਰ ਉਹ ਕੁੰਡਾ ਸਿੰਗ ਤੇ ਬੋਡੀ ਢਾਂਚੇ ਦੀ ਚੰਗੀ ਆ ਬਾਈ। ਦੇਖੋ ਥਣ ਹਵਾਨੇ ਦੀ ਚੈੱਕ ਕਰ ਲਿਓ। ਇਹ ਗੱਭਣਾ ਹਜੇ ਸੂਣ ਦੇ ਦਿਨ ਲੈਂਦੀ ਆ, ਬਾਕੀ ਪੁੱਛ ਲਾਂਗੇ ਬਾਈ ਨੂੰ ਕਿੰਨਾ ਕੁ ਟਾਈਮ ਰਹਿੰਦਾ। ਹਵਾਨੇ ਹਵੂਨੇ ਦੀ ਚੰਗੀ ਆ ਬਾਈ ਇਹ ਵੀ। ਤੇ ਇਹਦਾ ਕਿੰਨਾ ਕੁ ਟਾਈਮ ਰਹਿੰਦਾ ਬਾਈ?
ਇਹਦਾ ਦਸ ਦਿਨ ਪਏ ਆ ਜੀ।
ਦਸ ਦਿਨ ਸੂਣ ਦੇ ਬਾਕੀ ਆ ਹਲੇ।
ਹਾਂਜੀ।
ਠੀਕ ਆ। ਤੇ ਸੂਆ ਕਿਹੜਾ ਸੂਗੀ ਬਾਈ ਇਹ?
ਦੂਜਾ ਵੀ।
ਦੂਜਾ ਸੂਆ ਸੂਗੀ।
ਹਾਂਜੀ।
ਠੀਕ ਆ ਬਾਈ। ਤੇ ਦੁੱਧ ਬਾਦ ਦੀ ਕੀ ਕਰਾ ਉਹ ਬਾਈ ਇਹਦੀ?
ਕੱਢ ਦੂ ਬਈ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ।
ਹਾਂਜੀ।
ਠੀਕ ਆ। ਤੇ ਇਹਦਾ ਭਾਅ ਫਿਰ?
ਇਹਦਾ ਭਾਅ ਇੱਕ ਪਚਾਸੀ ਜੀ।
ਇੱਕ ਪਚਾਸੀ।
ਹਾਂਜੀ।
ਇਹ ਜੋ ਵੀ ਹੋ ਜੂ ਮਾਨਦਾਨ ਖੁੱਲਾ ਬਾਈ?
ਹਾਂ ਹਾਂ।
ਮਾਨਦਾਨ ਇਹ ਜੋ ਵੀ ਖੁੱਲਾ ਹੋ ਜੂ ਬਾਈ ਕਹਿੰਦਾ ਵੀ ਇੱਕ ਪਚਾਸੀ ਇਹਦਾ ਭਾਅ ਬਾਈ। ਇਹ ਗੱਭਣ ਮੱਝ ਆ। ਤੇ ਲੈ ਚਾਰ ਮੱਝਾਂ ਦਿਖਾ ਦੀਆਂ ਬਾਈ ਦੀਆਂ ਤੁਹਾਨੂੰ, ਚਾਰ ਮੱਝਾਂ ਲੈ ਕੇ ਆਇਆ ਸੀ। ਚਾਰਾਂ ਦੇ ਵਿੱਚੋਂ ਜੇ ਕੋਈ ਵੀ ਪਸੰਦ ਆਉਂਦੀ ਹੋਈ ਤਾਂ ਬਣਾ ਲਿਓ ਸੰਪਰਕ। ਬਾਹਰ ਦਾ ਕੰਮ ਆ ਬਾਈ ਲੈਣ ਦੇ, ਕੋਲ ਆ ਕੇ ਪੂਰੀ ਤਸੱਲੀ ਕਰਕੇ ਬਾਈ ਫਿਰ ਜਿਹੜਾ ਮੱਝਾਂ ਤੁਸੀਂ ਖਰੀਦ ਸਕਦੇ ਹੋ।
ਲੈ ਵੀ ਇੱਕ ਵੀਰ ਵੱਛੀ ਲੈ ਕੇ ਆਇਆ, ਇੱਕ ਵਾਰੀ ਖੜੀ ਨੂੰ ਚੈੱਕ ਕਰ ਲਿਓ। ਚੰਗੀ ਬੋਡੀ ਬਣਤਰ ਦੀ ਤੇ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਸੋਹਣਾ। ਦੇਖੋ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ। ਡਿਟੇਲ ਬਾਈ ਨੂੰ ਪੁੱਛ ਲਾਂਗੇ ਵੀ ਕਿੰਨੇ ਟਾਈਮ ਦੀ ਆ ਤੇ ਕੋਈ ਸੀਮਨ ਸੂਮਨ ਦੀ ਡਿਟੇਲ ਵੀ ਪੁੱਛ ਲਾਂਗੇ ਤੇ ਕੀ ਰੇਟ ਕਰਦਾ। ਇੱਕ ਵਾਰੀ ਵੱਛੀ ਦੇ ਖੜੀ ਦੇ ਦਰਸ਼ਨ ਪਾ ਲਓ ਤੁਸੀਂ। ਪ੍ਰਿੰਟ ਪ੍ਰਿੰਟ ਚੰਗਾ ਵੱਛੀ ਦਾ ਤੇ ਥਣ ਹਵਾਨੇ ਦੀ ਆਪਾਂ ਚੈੱਕ ਕਰ ਲਈਏ ਬਈ, ਚਾਰੋਂ ਥਣਾਂ ਕੋਈ ਫੋੜ ਸਾਂਗ ਨਹੀਂ। ਇੱਕ ਵਾਰੀ ਤੁਹਾਨੂੰ ਵੀ ਦਿਖਾਉਂਦੇ ਆਪਾਂ ਨੇੜੇ ਤੋਂ। ਤੇ ਰੋਕੀ ਬਈ ਮਾੜੀ ਇੱਥੇ। ਦੇਖੋ ਦੇਖੋ ਬਈ, ਚਾਰੋਂ ਥਣਾਂ ਕੋਈ ਫੋੜ ਸਾਂਗ ਨਹੀਂ ਹੈਗੀ ਤੇ ਝੋਲੀ ਝੋਲੀ ਚੰਗੀ ਪੱਟੀ ਹੈ ਵੱਛੀ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦੱਸ ਦੇ ਆਪਣਾ।
ਨਾਮ ਗਗਨਦੀਪ ਬਾਈ।
ਗਗਨਦੀਪ, ਪਿੰਡ ਕਿਹੜਾ ਬਾਈ?
ਫੂਲ ਜੀ।
ਠੀਕ ਆ। ਇਹ ਵੱਛੀ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ ਬਾਈ ਨੌ ਦਸ ਮਹੀਨੇ ਦੀ ਹੈ ਜੀ।
ਨੌ ਦਸ ਮਹੀਨਿਆਂ ਦੀ।
ਹਾਂਜੀ।
ਤੇ ਕੋਈ ਇਹਦਾ ਹੈਗਾ ਕੋਈ ਸੀਮਨ ਸੂਮਨ ਦੀ ਰੇਲ ਕਿ ਵੈਸੇ ਹੀ ਆ ਬਾਈ?
ਨਾ, ਵੈਸੇ ਹੀ ਹੈ ਜੀ।
ਠੀਕ ਆ। ਆਪਣੀ ਘਰ ਦੀ ਕੋਈ ਹੈ ਬਾਈ?
ਹਾਂਜੀ।
ਤੇ ਭਾਅ ਭੂ ਕੀ ਰੱਖਦਾ ਵੇਚਣ ਵਾਲਾ?
ਭਾਅ ਬਾਈ ਸੋਲਾਂ ਹਜ਼ਾਰ ਹੈ ਜੀ।
ਸੋਲਾਂ ਹਜ਼ਾਰ। ਵੇਚਣੀ ਕਿੰਨੇ ਦੀ ਬਾਈ?
ਹਾਂਜੀ। ਬਸ ਮਾਣ ਤਾਣ ਕਰ ਦਾਂਗੇ ਜੀ।
ਸੋਲਾਂ ਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਫੋਨ ਨੰਬਰ ਬਾਈ?
ਅਠਾਨਵੇਂ ਸੱਤ ਸੌ ਚੁਹੱਤਰ ਜੀ।
ਅਠਾਨਵੇਂ ਸੱਤ ਸੌ ਚੁਹੱਤਰ
ਤਿਹੱਤਰ ਦੋ ਸੌ ਸਤਾਸੀ।
ਤਿਹੱਤਰ ਦੋ ਸੌ ਸਤਾਸੀ।
ਹਾਂਜੀ।
ਇਹਦੀ ਮਾਂ ਆਪਣੇ ਕੋਲ ਹੀ ਹੈ ਬਾਈ?
ਨਾ ਜੀ, ਪਸ਼ੂ ਹੀ ਹੈ।
ਅੱਛਾ, ਤੁਸੀਂ ਵੈਸੇ ਖਰੀਦ ਵੇਚ ਦਾ ਕੰਮ ਖਰੀਦ ਵੇਚ ਦਾ ਕੰਮ ਕਰਦਾ ਬਾਈ।
ਹਾਂਜੀ ਹਾਂਜੀ।
ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਲੈ ਕੇ ਆਇਆ ਬਾਈ। ਸੋਲਾਂ ਹਜ਼ਾਰ ਮੁੱਲ ਕਰਦਾ, ਮਾਨਤਾਨ ਹੋ ਜੂ। ਬਣਾ ਲਿਓ ਸੰਪਰਕ ਜੇ ਭਰਾ ਦੇ ਪਸੰਦ ਆਉਂਦੀ ਹੋਈ ਵੱਛੀ ਦਾ। ਵੱਛੀ ਚੰਗੀ ਹੈ, ਸੋਹਣਾ ਪ੍ਰਿੰਟ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਦੇ ਨਿਗਾਹ ਮਾਰੋ। ਬਾਕੀ ਜਾਣਕਾਰੀ ਸਾਰੀ ਆਪਾਂ ਜਿਹੜੀ ਦੀ ਬਾਈ ਤੋਂ ਲੈ ਲਾਂਗੇ। ਮੱਝ ਚੰਗੀ ਆ, ਦੁੱਧ ਵਾਲੀ ਮੱਝ ਆ ਬਾਈ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਆ। ਸਿੰਗ ਥੋੜਾ ਵੱਡਾ ਜ਼ਰੂਰ ਆ ਪਰ ਕੁੰਡਾ ਬੋਡੀ ਮੁਤਾਬਕ ਜੱਜਦਾ ਬਾਈ ਤੇ ਬੋਡੀ ਬਣਤਰ ਦੀ ਬਾ ਕਮਾਲ ਆ ਬਾਈ। ਫੁੱਲ ਕੱਦ, ਫੁੱਲ ਵਜਨ ਆ, ਪੂਰੀ ਡਬਲ ਮੱਝ ਆ ਬਾਈ। ਤੇ ਵੱਡੀ ਗੱਲ ਘਰ ਦੀ ਰੱਖੀ ਹੋਈ ਮੱਝ ਆ। ਬਾਕੀ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲੈ ਲਾਂਗੇ। ਹਵਾਨਾ ਹਵੂਨਾ ਦੇਖ ਲਓ, ਬਿਲਕੁਲ ਸਾਫ ਥਣ ਹਵਾਨੇ ਦੀ ਆ ਬਾਈ। ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਵਾਈ ਵਾਲਾ ਥਣ ਆ ਤੇ ਲੇਵੇ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਆ। ਦੇਖੋ, ਲੇਵਾ ਲੂਵਾ ਵੀ ਬਹੁਤ ਸੋਹਣਾ ਤਿਆਰ ਕਰਾਇਆ। ਤੇ ਖੋਲ ਕੇ ਥੋੜਾ ਜਿਹਾ ਡਰਦੀ ਆ, ਨਹੀਂ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ, ਬਾਕੀ ਇੱਥੋਂ ਹੀ ਜੱਜ ਕਰ ਲਿਓ ਤੁਸੀਂ। ਤੇ ਹਵਾਨਾ ਬੜਾ ਬਾਕਮਾਲ ਤਿਆਰ ਕਰਿਆ ਦੇਖੋ, ਤੇ ਥਣ ਥੁਣ ਵੀ ਉਨਾ ਹੀ ਸੋਹਣਾ ਬਾਈ, ਬਿਲਕੁਲ ਮੁੱਠੀ ਚਵਾਈ ਵਾਲਾ ਸੋਹਣਾ ਥਣ ਲੱਗਿਆ। ਦੇਖੋ ਹਵਾਨਾ ਦੇਖੋ, ਬਿਲਕੁਲ ਸਾਫ ਅੱਡਰ ਤੇ ਬੋਡੀ ਢਾਂਚੇ ਦੀ ਬਿਲ ਪੂਰੀ ਚੰਗੀ ਆ ਬਾਈ। ਚੰਗਾ ਕੱਦ ਆ ਤੇ ਚੰਗਾ ਵਜਨ ਆ। ਬਾਈ ਨਾਲ ਗੱਲ ਕਰਦਾ ਬਾਈ, ਕਿੰਨੇ ਕੁ ਚਿਰ ਦੀ ਸੂਈ ਆ ਬਾਈ? ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦਿਓ।
ਸਤਿ ਸ੍ਰੀ ਅਕਾਲ ਵੀਰੇ। ਮਨਪ੍ਰੀਤ ਸਿੰਘ ਵੀਰੇ।
ਮਨਪ੍ਰੀਤ, ਪਿੰਡ ਕਿਹੜਾ ਬਾਈ?
ਤਾਜੋ ਵੀਰੇ।
ਤਾਜੋ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ? ਬਰਨਾਲਾ ਹਨਾ?
ਬਰਨਾਲਾ, ਹਾਂਜੀ ਵੀਰੇ।
ਠੀਕ ਆ। ਘਰ ਦੀ ਮੱਝ ਆ ਬਾਈ ਆਪਣੀ?
ਹਾਂ, ਘਰ ਦੀ ਹੈ ਵੀਰੇ।
ਸੂਆ ਕਿਹੜਾ ਸੂਪੀ ਇਸ ਵਾਰੀ?
ਤੀਜਾ ਕੁ ਸੂਆ ਸੂਈ ਵੀਰੇ।
ਤੀਜਾ ਸੂਆ ਇਸ ਵਾਰ ਸੂਈ ਹੈ। ਤੇ ਕਿੰਨੇ ਦਿਨਾਂ ਦੀ ਬਾਈ?
ਇਹ ਤੀਜਾ ਕੁ ਦਿਨ ਹੀ ਆ ਵੀਰੇ, ਤਿੰਨ ਕੁ ਦਿਨ ਹੋ ਗਏ ਸੂਈ ਨੂੰ।
ਤਿੰਨ ਦਿਨ ਸੂਈ ਨੂੰ ਹੋ ਗਏ। ਸੂਆ ਸੂਆ ਕਿਹੜਾ ਸੂਈ ਬਈ ਇਸ ਵਾਰ?
ਤੀਜਾ ਵੀਰੇ।
ਤੀਜਾ, ਠੀਕ ਆ।
ਹਾਂ।
ਤੇ ਬੱਚਾ ਕੀ ਦੇਤਾ?
ਕੱਟਾ ਵੀਰੇ।
ਬੱਚਾ ਮਗਰ ਕੱਟਾ ਬਾਈ। ਤਿੰਨ ਕੁ ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, ਤੇ ਤਿੰਨ ਕੁ ਦਿਨਾਂ ਦੀ ਸੂਈ ਥੱਲੇ ਹੁਣ ਬੌਲੀ ਦਾ ਕੀ ਹਿਸਾਬ ਕਿਤਾਬ ਮਨਪ੍ਰੀਤ, ਕਿੰਨੀ ਕੁ ਤਿਆਰ ਆ ਬਾਈ?
ਬੋਲੀ ਤਾਂ ਵੀਰੇ ਹਜੇ ਕੱਲ੍ਹ ਹੀ ਸਾਫ਼ ਕਰੀ ਆ, ਬਾਰਾਂ ਤੇਰਾਂ ਲੀਟਰ ਬੋਲੀ ਹੈਗੀ ਆ।
ਬਾਰਾਂ ਬਾਰਾਂ ਤੇਰਾਂ ਲੀਟਰ ਬੋਲੇ ਚੋਂ ਸਾਫ਼ ਹੋ ਗਈ ਮਤਲਬ।
ਹਾਂਜੀ ਵੀਰੇ। ਹਾਂ ਵੀਰੇ, ਕੱਲ੍ਹ ਹੀ ਕਰੀ ਆ ਹਜੇ।
ਠੀਕ ਆ। ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ 'ਚ?
ਪਿਛਲੇ ਸੂਏ ਵੀਰੇ ਸਤਾਰਾਂ ਕੁ ਲੀਟਰ ਦੁੱਧ ਸੀਗਾ ਇਹਦੇ ਥੱਲੇ।
ਸਤਾਰਾਂ ਲੀਟਰ। ਲੈ ਵੀ ਬਾਕੀ ਅੰਦਾਜ਼ਾ ਤੁਸੀਂ ਜਿਹੜਾ ਬਾਡੀ ਬਣਤਰ ਨੂੰ ਚੈੱਕ ਕਰਕੇ ਲਾ ਲਿਓ, ਹਵਾਨਾ ਦੇਖ ਕੇ ਲਾ ਲਿਓ।
ਹਾਂ
ਬਾਈ ਕਹਿੰਦਾ ਵੀ ਸਤਾਰਾਂ ਲੀਟਰ ਪਿਛਲੇ ਸੂਆਂ 'ਚ ਜਿਹੜਾ ਦੁੱਧ ਚੋਇਆ ਹੈਗਾ, ਤੇ ਇਸ ਟਾਈਮ ਵੀ ਜਿਹੜਾ ਬਾਈ ਦੇ ਦੱਸਣ ਮੁਤਾਬਕ ਬਾਰਾਂ ਕਿਲੋ ਬਾਈ, ਦਸ ਬਾਰਾਂ ਕਿਲੋ ਵੀ ਬੋਲਾ ਕੱਢਿਆ ਬਾਈ ਕਹਿੰਦਾ ਵੀ ਤੀਜਾ ਦਿਨ ਹਜੇ ਸੂਈ ਨੂੰ ਹੋਇਆ।
ਹਾਂ, ਬਾਰਾਂ ਕਿਲੋ ਵੀਰੇ, ਇਹ ਤੀਜਾ ਕਦੇ ਨਹੀਂ ਹੋਇਆਗਾ।
ਤੇ ਕਿੰਨਾ ਕੁ ਪਾ ਦੂ ਬਈ ਇਸ ਵਾਰ ਮਨਪ੍ਰੀਤ?
ਅਠਾਰਾਂ ਕੁ ਲੀਟਰ ਦੀ ਉਮੀਦ ਹੈਗੀ ਆ ਵੀਰੇ, ਕੋਈ ਵੀ ਬੰਦਾ ਚੋ ਕੇ ਵੀ ਲਿਜਾ ਸਕਦਾ ਗਾ।
ਠੀਕ ਹੈ, ਸਤਾਰਾਂ ਦਾ ਤੁਸੀਂ ਚੋਈ ਆ, ਸੋਲਾਂ ਸਤਾਰਾਂ ਮਤਲਬ ਦੇ ਦੂਗੀ ਉਹਦਾ।
ਹਾਂ, ਸਤਾਰਾਂ ਪਿਛਲੇ ਸੂਏ ਸੀਗਾ ਵੀਰੇ। ਹਾਂ, ਮੌਜ ਨਾਲ ਵੀਰੇ ਖੁੱਲਾ ਦਊਗੀ।
ਠੀਕ ਆ ਬਈ।
ਹਾਂਜੀ ਵੀਰੇ, ਗਰਮੀ ਵਾਲੀ ਹੋ ਜੂ।
ਤੇ ਜਾਇਜ਼ ਜਿਹਾ ਮੁੱਲ ਬਈ ਇਹਦਾ ਫਿਰ ਵੇਚਣ ਵਾਲਾ, ਵੇਚਣ ਵਾਲਾ ਬਈ ਵੇਚਣ ਦੋ ਤੀਹ ਦੇ ਵਿੱਚੋਂ ਮਾਨਤਾਨ ਹੋ ਜੂ।
ਦੋ ਤੀਹ ਵੀਰੇ, ਮਾਣ ਤਾਣ ਕਰ ਦਾਂਗੇ, ਮਾਣ ਤਾਣ ਹੀ ਹੋਊ ਵੀਰੇ ਵਿੱਚੋਂ।
ਫੋਨ ਨੰਬਰ ਬਈ?
ਹਾਂਜੀ ਹਾਂਜੀ ਵੀਰੇ, ਬਾਹਠ ਅੱਠ ਸੌ ਤੀਹ ਇਕਿਆਸੀ ਇੱਕ ਚੁਰਾਸੀ ਵੀਰੇ।
ਬਾਹਠ ਅੱਠ ਸੌ ਤੀਹ ਇਕਿਆਸੀ ਇੱਕ ਚੁਰਾਸੀ। ਲਿਆ ਵੀ ਬਣਾ ਲਿਓ ਸੰਪਰਕ। ਦੋ ਤੀਹ ਮੁੱਲ, ਮਾਨਤਾਨ ਵਿੱਚੋਂ ਬਾਈ ਕਹਿੰਦਾ ਵੀ ਹੋ ਜੂ। ਘਰ ਦੀ ਰੱਖੀ ਹੋਈ ਮੱਝ ਆ ਬਾਈ, ਦੁੱਧ ਦੀ ਬਾਈ ਕਹਿੰਦਾ ਵੀ ਪੂਰੀ ਤਸੱਲੀ ਆ। ਲਿਆ ਵੀ ਦੇਖੋ ਝੋਟੀ ਦੇਖੋ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ, ਬਹੁਤ ਜ਼ਿਆਦਾ ਜ਼ਬਰਦਸਤ ਝੋਟੀ ਹੈ। ਤੇ ਮੁੱਲ ਵੀ ਇਹਦਾ ਬਾਈ ਦੇ ਦੱਸਣ ਮੁਤਾਬਕ ਜਿਹੜਾ ਉੱਚਾ ਹੀ ਹੈ। ਇੱਕ ਵਾਰੀ ਝੋਟੀ ਤੇ ਖੜੀ ਤੇ ਨਿਗਾਹ ਮਾਰੋ ਯਾਰ। ਦੇਖੋ ਬਾਕਮਾਲ ਬਣਤਰ ਦੀ ਝੋਟੀ ਹੈ। ਤੇ ਥਣ ਹਵਾਨੇ ਦੀ ਗੱਲ ਕਰ ਲਈ ਨਾ ਬਾਈ, ਬਹੁਤ ਜ਼ਿਆਦਾ ਸੋਹਣਾ ਹਵਾਨਾ ਯਾਰ। ਦੇਖੋ ਇੱਥੋਂ ਦੇਖੋ ਨਾੜਾਂ ਨੂੜਾਂ ਦੇਖੋ ਕਰਮ ਵਾਲੀਆਂ, ਬਿਲਕੁਲ ਉੱਭਰੀਆਂ ਹੋਈਆਂ ਨਾੜਾਂ ਤੇ ਚਾਰੋਂ ਥਣ ਇੱਕੋ ਜਿਹੇ, ਫੁੱਲ ਗੈਪ ਵਾਲਾ ਥਣ ਤੇ ਬਹੁਤ ਚੰਗੀ ਝੋਟੀ ਹੈ ਯਾਰ। ਵੀ ਦੇਖੋ ਸਾਢੇ ਤਿੰਨ ਲੱਖ ਰੁਪਈਏ ਦਾ ਮੁੱਲ ਕਰਦੇ ਆ ਕਹਿੰਦੇ। ਵਿਕੂ ਦੇਖੋ ਕਿੰਨੇ ਦੀ, ਮੁੱਲ ਤਾਂ ਵੈਸੇ ਜ਼ਿਆਦਾ ਹੀ ਹੈ ਥੋੜ੍ਹਾ।